ਅਸੀਂ ਰੋਂਦੇ ਗੁਲਾਬ ਹਾਂ ਸ਼ਾਇਦ, ਅਸੀਂ ਰੋਂਦੇ ਗੁਲਾਬ ਹਾਂ ਸ਼ਾਇਦ, ਜਿਨ੍ਹਾਂ ਨੂੰ ਕੰਡਿਆਂ ਦੀ ਦਹਿਸ਼ਤ ਨੇ ਖਿੜਨ ਦਾ ਸਲੀਕਾ ਤਾਂ ਦਿੱਤਾ, ਜਿਨ੍ਹਾਂ ਨੂੰ ਕੰਡਿਆਂ ਦੀ ਦਹਿਸ਼ਤ ਨੇ ਖਿੜਨ ਦਾ ਸਲੀਕਾ ਤਾਂ ਦਿੱਤਾ, ਪਰ ਆਪਣੀ ਖੁਸ਼ਬੂ ਨੂੰ ਸੁੰਘਣ ਦੀ ਸ਼ਕਤੀ ਨਾ ਦਿੱਤੀ, ਪਰ ਆਪਣੀ ਖੁਸ਼ਬੂ ਨੂੰ ਸੁੰਘਣ ਦੀ ਸ਼ਕਤੀ ਨਾ ਦਿੱਤੀ। ਦੂਸਰਾ ਅਹਿਸਾਸ ਹੈ ਕਿ ਜਦੋਂ ਪਰਛਾਵਾਂ ਪੈਰਾਂ ਨੂੰ ਲਿਪਟ ਜਾਵੇ ਤਾਂ ਸਾਫ਼ ਸਮਝ ਜਾਣਾ ਚਾਹੀਦਾ ਕਿ ਜ਼ਿੰਦਗੀ ਦੀ ਦੁਪਹਿਰ ਸਿਰ ਤੋਂ ਗੁਜ਼ਰ ਰਹੀ ਹੈ। ਜਦੋਂ ਪਰਛਾਵਾਂ ਪੈਰਾਂ ਨੂੰ ਲਿਪਟ ਜਾਵੇ ਤਾਂ ਸਾਫ਼ ਸਮਝ ਜਾਣਾ ਚਾਹੀਦਾ ਕਿ ਜ਼ਿੰਦਗੀ ਦੀ ਦੁਪਹਿਰ ਸਿਰ ਤੋਂ ਗੁਜ਼ਰ ਰਹੀ ਹੈ। ਜਦੋਂ ਬੌਣੇ ਲੋਕਾਂ ਦੇ ਪਰਛਾਵੇਂ ਲੰਮੇ ਦਿਸਣ ਲੱਗ ਜਾਣ, ਜਦੋਂ ਬੌਣੇ ਲੋਕਾਂ ਦੇ ਪਰਛਾਵੇਂ ਲੰਮੇ ਦਿਸਣ ਲੱਗ ਜਾਣ, ਤਾਂ ਸਾਫ਼ ਸਮਝ ਜਾਣਾ ਚਾਹੀਦਾ ਕਿ ਸੂਰਜ ਹੁਣ ਡੁੱਬਣ ਵਾਲਾ ਹੈ। ਤਾਂ ਸਾਫ਼ ਸਮਝ ਜਾਣਾ ਚਾਹੀਦਾ ਕਿ ਸੂਰਜ ਹੁਣ ਡੁੱਬਣ ਵਾਲਾ ਹੈ। ਤੇ ਅਗਲਾ ਅਹਿਸਾਸ ਹੈ ਕਿ ਅਜੀਬ ਚੁੱਪ ਹੈ ਕਿ ਮੇਰੇ ਸਾਹਾਂ ਦੀ ਆਵਾਜ਼ ਵੀ ਡਰਾਉਂਦੀ ਹੈ ਮੈਨੂੰ। ਅਜੀਬ ਚੁੱਪ ਹੈ ਕਿ ਮੇਰੇ ਸਾਹਾਂ ਦੀ ਆਵਾਜ਼ ਵੀ ਡਰਾਉਂਦੀ ਹੈ ਮੈਨੂੰ। ਡਰ ਨਾਲ ਭਰਿਆ ਹੋਇਆ ਮੇਰਾ ਮਨ ਡਰੇ ਹੋਏ ਪਰਿੰਦੇ ਵਰਗਾ ਹੈ। ਡਰ ਨਾਲ ਭਰਿਆ ਹੋਇਆ ਮੇਰਾ ਮਨ ਡਰੇ ਹੋਏ ਪਰਿੰਦੇ ਵਰਗਾ ਹੈ। ਰੁੱਖ ਦੀ ਕੰਬਣੀ ਨਾਲ ਕੰਬਦਾ ਪਰਿੰਦਾ ਮੇਰਾ ਮਨ। ਰੁੱਖ ਦੀ ਕੰਬਣੀ ਨਾਲ ਕੰਬਦਾ ਪਰਿੰਦਾ ਮੇਰਾ ਮਨ, ਮੇਰਾ ਮਨ ਮੇਰੇ ਦੇਸ਼ ਵਰਗਾ ਹੈ। ਮੇਰਾ ਮਨ ਮੇਰੇ ਦੇਸ਼ ਵਰਗਾ ਹੈ। ਮੇਰਾ ਦੇਸ਼ ਮੇਰਾ ਮਨ, ਮੇਰਾ ਮਨ ਮੇਰਾ ਦੇਸ਼। ਅਗਲਾ ਤੇ ਆਖਰੀ ਛੋਟਾ ਜਿਹਾ ਅਹਿਸਾਸ ਹੈ ਕਿ ਜੀਣ ਥੀਣ ਦਾ ਸਗਲ ਸਲੀਕਾ, ਮਿੱਥਾਂ ਤਿੱਥਾਂ ਤੌਰ ਤਰੀਕਾ। ਜੀਣ ਥੀਣ ਦਾ ਸਗਲ ਸਲੀਕਾ, ਮਿੱਥਾਂ ਤਿੱਥਾਂ ਤੌਰ ਤਰੀਕਾ, ਭੁੱਲ ਭੁਲਾ ਕੇ ਲੋਭੀ ਜੂਨ ਚ ਦਾਖਲ ਹੋਇਆ ਸੱਤਾ ਦੇ ਸੁੱਖ ਦਾ ਅਭਿਲਾਸ਼ੀ। ਜੀਣ ਥੀਣ ਦਾ ਸਗਲ ਸਲੀਕਾ, ਮਿੱਥਾਂ ਤਿੱਥਾਂ ਤੌਰ ਤਰੀਕਾ, ਭੁੱਲ ਭੁਲਾ ਕੇ ਲੋਭੀ ਜੂਨ ਚ ਦਾਖਲ ਹੋਇਆ ਸੱਤਾ ਦੇ ਸੁੱਖ ਦਾ ਅਭਿਲਾਸ਼ੀ। ਸੁੱਤੀ ਭੀੜ ਦਾ ਸੰਗੀ ਸਾਥੀ, ਸਹਿਜ ਸਬਰ ਸੰਤੋਖ ਦੀ ਪੂੰਜੀ ਹੋਰ ਨਾ ਸਾਂਭੀ ਜਾਵੇ ਮੈਥੋਂ। ਸਹਿਜ ਸਬਰ ਸੰਤੋਖ ਦੀ ਪੂੰਜੀ ਹੋਰ ਨਾ ਸਾਂਭੀ ਜਾਵੇ ਮੈਥੋਂ, ਕਿੰਨਾ ਚਿਰ ਅਣਡਿੱਠ ਕਰਾਂਗਾ ਮੈਂ ਤੇਰਾ ਬੜਬੋਲਾਪਨ। Thank you.